ਅੱਜ ਮਿਤੀ 4/8/2024 ਨੂੰ ਚੀਨਾ ਮਾਨਸਾ ਦੀ ਰਿਹਾਇਸ਼ ਤੇ ਪਿੰਡ ਤਾਮਕੋਟ ਕਮੇਟੀ, 22 ਮੈਂਬਰੀ ਕਮੇਟੀ ਮਾਨਸਾ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਕਮੇਟੀ ਮੈਂਬਰਾਂ ਨੇ ਕਬੂਤਰਬਾਜ਼ੀ ਦੇ ਸੁਧਾਰ ਵਾਸਤੇ ਇਕੱਠੇ ਹੋ ਕੇ ਮਤੇ ਪਾਸ ਕੀਤੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇਹ ਰੱਖਿਆ ਗਿਆ ਕਿ ਜੋ ਪੰਜਾਬ ਦੀ ਕਮੇਟੀ ਨੇ ਕਾਨੂੰਨ ਪਾਸ ਕੀਤੇ ਆ, ਰੂਲ ਪਾਸ ਕੀਤੇ ਆ ਕਬੂਤਰਬਾਜ਼ੀ ਲਈ, ਉਹ ਜ਼ਿਲ੍ਹਾ ਕਮੇਟੀਆਂ ਤੇ ਵੀ ਲਾਗੂ ਰਹਿਣਗੇ। ਪਰ ਕਬੂਤਰਬਾਜ਼ੀ ਦੇ ਸੁਧਾਰ ਲਈ 22 ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਕੁਝ ਨਵੇਂ ਰੂਲ ਅੱਜ ਲਿਖੇ ਹਨ, ਜੋ ਇਸ ਤਰ੍ਹਾਂ ਹਨ। ਜੋ ਪਿੰਡ ਆਪਣੇ ਪਿੰਡ ਬਾਜੀ ਨਹੀਂ ਕਰਾਉਂਦੇ ਅਤੇ ਦੂਜੇ ਪਿੰਡਾਂ ਦੀ ਬਾਜੀ ਉੱਪਰ ਇਨਾਮ ਦਿੰਦੇ ਹਨ, ਉਹਨਾਂ ਦੁਆਰਾ ਇਹ ਇਨਾਮ ਦੇਣੇ ਜ਼ਰੂਰੀ ਹੋਣਗੇ। ਮੋਟਰਸਾਈਕਲ 6 ਬੰਦੇ ਰਲ ਕੇ ਦੇ ਸਕਦੇ ਹਨ, ਫਰਿੱਜ ਤਿੰਨ ਬੰਦੇ ਰਲ ਕੇ ਦੇ ਸਕਦੇ ਹਨ ਅਤੇ ਕੂਲਰ ਦੋ ਵਿਅਕਤੀ ਰਲ ਕੇ ਦੇ ਸਕਦੇ ਹਨ। ਰੂਲ ਨੰਬਰ 2, ਜੇਕਰ ਕਿਸੇ ਦੁਸਰ ਵਾਲੀ ਬਾਜੀ ਵਿੱਚ ਕੋਈ ਘਟਨਾ ਵਾਪਰਦੀ ਹੈ ਤਾਂ ਦੂਸਰੇ ਦਿਨ, ਦੁਸਰ ਵਾਲੇ ਦਿਨ ਸਵੇਰ 8 ਵਜੇ ਤੱਕ ਜਿਨ੍ਹਾਂ ਕਬੂਤਰਾਂ ਦੇ ਮੋਹਰਾਂ ਲੱਗੀਆਂ ਹੋਣਗੀਆਂ, ਪੈਸੇ ਉਹਨਾਂ ਵਿੱਚ ਵੰਡ ਦਿੱਤੇ ਜਾਣਗੇ। ਤੇ ਨੰਬਰ 3, ਕਾਪੀ ਵਾਲੇ ਪੈਸੇ 3100, ਕਾਪੀ ਵਾਲੇ ਲਈ 3100 ਰੁਪਈਆ ਰੱਖਿਆ ਗਿਆ ਹੈ, ਜੋ ਕਿ ਕਾਪੀ ਵਾਲੇ 100 ਕਬੂਤਰਾਂ ਦੇ ਇਨਸਾਫ ਦਾ ਜ਼ਿੰਮੇਵਾਰ ਹੋਵੇਗਾ। ਜੇਕਰ ਕੋਈ ਪਿੰਡ ਦਾ ਵਿਅਕਤੀ ਉਸ ਤੋਂ ਉੱਪਰ ਕਬੂਤਰ ਬੁਲਾ ਕੇ ਬਾਜੀ ਕਰਵਾਉਂਦਾ ਹੈ, 100 ਤੋਂ ਜ਼ਿਆਦਾ ਕਬੂਤਰ ਹੁੰਦੇ ਹਨ, ਤਾਂ ਕਾਪੀ ਵਾਲੇ ਨਾਲ ਗੱਲ ਖੋਲ੍ਹ ਕੇ 100 ਤੋਂ ਉੱਪਰ ਕਬੂਤਰਾਂ ਦਾ ਪ੍ਰਬੰਧ ਕਰ ਸਕਦਾ ਹੈ ਅਤੇ 100 ਕਬੂਤਰਾਂ ਤੋਂ ਜੇਕਰ ਜ਼ਿਆਦਾ ਕਬੂਤਰ ਬਾਜੀ ਤੇ ਛੁੱਟਦੇ ਹਨ ਤਾਂ ਉਹ ਕਾਪੀ ਵਾਲੇ ਦੀ ਤੇ ਬਾਜੀ ਛੁਡਾਉਣ ਵਾਲੇ ਦੀ ਆਪਸਦਾਰੀ ਹੋਵੇਗੀ। ਨੰਬਰ 4, ਬਾਜੀ ਉੱਪਰ ਕਬੂਤਰਾਂ ਦੇ ਰੰਗ ਗੂੜ੍ਹੇ ਹੋਣੇ ਜ਼ਰੂਰੀ ਹਨ, ਨਹੀਂ ਤਾਂ ਸੁਬਹ ਸਵੇਰੇ ਜੇ ਦੋ ਕਬੂਤਰਾਂ ਦਾ ਰੰਗ ਰਲਦਾ ਹੈ ਤਾਂ ਪਹਿਲਾਂ ਆਏ ਕਬੂਤਰ ਦਾ ਉਹੀ ਰੰਗ ਰੱਖਿਆ ਜਾਵੇਗਾ ਅਤੇ ਜੇਕਰ ਜੋ ਰੰਗ ਰਲਣ ਵਾਲਾ ਕਬੂਤਰ ਦੁਬਾਰਾ ਆਉਂਦਾ ਹੈ, ਉਸ ਦੇ ਰੰਗ ਚੇਂਜ ਕੀਤਾ ਜਾਵੇਗਾ ਅਤੇ ਰੰਗ ਦਾ ਪ੍ਰਬੰਧ ਕਾਪੀ ਵਾਲਾ ਕਰਕੇ ਰੱਖੇਗਾ। ਨੰਬਰ 5, ਕਾਪੀ ਦਾ ਇਨਸਾਫ ਕਰਦੇ ਵੀਰਾਂ ਕੋਲ ਰੰਗਾਂ ਦੀ ਕਿੱਟ ਹੋਣੀ ਜ਼ਰੂਰੀ ਹੈ ਅਤੇ ਸ਼ਾਮ ਨੂੰ ਇਨਾਮਾਂ ਦੀ ਵੰਡ ਤੱਕ ਜ਼ਿੰਮੇਵਾਰੀ ਨਿਭਾਉਣੀ ਲਾਜ਼ਮੀ ਹੋਵੇਗੀ। ਨੰਬਰ 6, ਪੰਜਾਬ ਕਮੇਟੀ ਹਰ ਛੋਟੀ ਵੱਡੀ ਬਾਜੀ ਉੱਪਰ ਰੋਟੀ ਦਾ ਖਰਚਾ 200 ਰੱਖਿਆ ਗਿਆ ਹੈ, ਜਿਸ ਵਿੱਚ ਪਿੰਡ ਦੁਆਰਾ ਵਧੀਆ ਤਰੀਕੇ ਨਾਲ ਰੋਟੀ ਖਵਾਉਣੀ ਜ਼ਰੂਰੀ ਹੋਵੇਗੀ, ਜੋ ਕਿ ਸਵੇਰੇ 10 ਵਜੇ ਤੱਕ ਖਵਾਉਣੀ ਜ਼ਰੂਰੀ ਹੋਵੇਗੀ। ਨੰਬਰ 7, ਬਾਜੀ ਉੱਪਰ ਇਨਾਮਾਂ ਉੱਪਰ ਉੱਡ ਰਹੇ ਇਨਾਮਾਂ ਦੀ ਵੰਡ ਖਿਡਾਰੀਆਂ ਦੀ ਮਰਜ਼ੀ ਮੁਤਾਬਕ ਹੋਵੇਗੀ, ਪਰ ਜੇਕਰ ਇਨਾਮ ਵੱਡੇ ਹਨ, ਜਿਵੇਂ ਕਿ ਮੋਟਰਸਾਈਕਲ ਜਾਂ ਇਸ ਤੋਂ ਉੱਪਰ ਹਨ, ਤਾਂ ਪਿੰਡ ਵਾਲੀ ਕਮੇਟੀ ਦਾ ਫੈਸਲਾ ਹੋਵੇਗਾ ਕਿ ਇਨਾਮ ਲਈ ਕਬੂਤਰਾਂ ਦੇ ਪੈਰ ਲਵਾਉਣੇ ਹਨ ਜਾਂ ਨਹੀਂ। ਪਰ ਮੋਟਰਸਾਈਕਲ ਤੱਕ ਦੀ ਬਾਜੀ ਲਈ ਕਬੂਤਰਾਂ ਦੇ ਪੈਰ ਲਵਾਉਣ ਸੰਬੰਧੀ ਮਰਜ਼ੀ ਕਬੂਤਰਬਾਜ਼ਾਂ ਦੀ ਹੋਵੇਗੀ। ਨੰਬਰ 8, ਸਾਰੇ ਮਤੇ ਜੋ ਪੰਜਾਬ ਕਮੇਟੀ ਦੁਆਰਾ ਪਾਏ ਗਏ ਹਨ, ਉਹ ਜ਼ਿਲ੍ਹਾ ਕਮੇਟੀਆਂ ਲਈ ਮੰਨਣੇ ਜ਼ਰੂਰੀ ਹੋਣਗੇ। ਧੰਨਵਾਦ ਜੀ।
ਇੱਕ ਗੱਲ ਬਾਈ ਜੀ ਰਹਿ ਗਈ ਸੀ, ਸਾਰੀ ਕਮੇਟੀ ਦੀ ਹਾਜ਼ਰੀ ਦੇ ਵਿੱਚ ਕਮੇਟੀ ਵੱਲੋਂ ਜਿਹੜੇ ਆਪਣੇ ਕੈਸ਼ੀਅਰ ਸਾਹਿਬ ਦਾ ਮਤਲਬ ਸੰਗਠਨ ਉਹ ਕੀਤਾ ਗਿਆ, ਗਠਨ ਕੀਤਾ ਗਿਆ, ਉਹ ਆਪਣੇ ਬਾਈ ਸੋਨੀ ਜੀ ਹੋਣਗੇ, ਆਪਣੇ ਮਾਨਸਾ ਕਮੇਟੀ ਦੇ ਜਿਹੜੇ ਖਜ਼ਾਨਚੀ ਨੇ। ਇਹ ਧਿਆਨ ਚ ਲਿਆਓ ਜੀ ਸਾਰੇ ਭਰਾ, ਜੋ ਮਾਨਸਾ ਕਮੇਟੀ ਦਾ ਲੈਣ ਦੇਣ ਹਿਸਾਬ ਕਿਤਾਬ ਹੋਊਗਾ, ਉਹ ਬਾਈ ਸੋਨੀ ਕੋਲ ਹੋਊਗਾ।
ਧੰਨਵਾਦ।
ਇੱਕ ਕਮੇਟੀ ਦਾ ਫੈਸਲਾ ਇਹ ਵੀ ਹੋਇਆ ਜੀ ਵੀ ਜਿਹਨੇ 24 ਚ ਬਾਜ਼ੀਆਂ ਨਹੀਂ ਕਰਾਈਆਂ, ਜੇ ਉਹ ਬੰਦਾ ਹੁਣ ਨਹੀਂ ਕਰਾ ਸਕਦਾ, ਕਿਸੇ ਨਾਲ ਕੋਈ ਧੱਕਾ ਨਹੀਂ, ਕੋਈ ਹੁਣ ਕਰਾਉਣ ਦੀ ਅਸੀਂ ਉਹ ਨਹੀਂ ਕਰਦੇ, ਪਰ 2025 ਚ ਕਰਾਉਣੀਆਂ ਲਾਜ਼ਮੀ ਨੇ, ਚਾਹੇ ਕੋਈ ਸ਼ਹਿਰ ਵਾਲਾ, ਚਾਹੇ ਕੋਈ ਵੱਡੇ ਪਿੰਡ ਵਾਲਾ, ਚਾਹੇ ਕੋਈ ਢਾਣੀ ਵਾਲਾ। ਤੇ ਉਹ ਮੰਨੇ ਬਾਈ ਨੇ ਬੋਲ ਹੀ ਦਿੱਤਾ, ਜਿਹੜੀ ਦੂਜੇ ਪਿੰਡ 'ਚ ਇਨਾਮ ਦੇਣੇ ਆ, ਛੇ ਬੰਦਿਆਂ ਨੂੰ ਮੋਟਰਸਾਈਕਲ, ਜੇ ਮੰਨ ਲਓ ਕੋਈ ਬੰਦੇ, ਮੰਨ ਲਓ ਮੈਂ ਸ਼ਹਿਰ 'ਚ ਰਹਿਣਾ, ਮੈਂ ਦੂਜੇ ਪਿੰਡ ਬਾਜੀ ਕਰਾ ਸਕਦਾ, ਅਸੀਂ ਛੇ ਜਣੇ ਰਲ ਕੇ ਦੇ ਸਕਦੇ ਹਾਂ। ਜੇ ਫਰਿੱਜ ਦੇਣਾ, ਤਿੰਨ ਰਲ ਕੇ ਦੇ ਸਕਦੇ ਹਾਂ, ਕੂਲਰ ਦੋ ਜਣੇ ਰਲ ਕੇ ਦੇ ਸਕਦੇ ਹਾਂ। ਪਰ ਬਾਜ਼ੀਆਂ 25 ਕਰਾਉਣੀਆਂ ਲਾਜ਼ਮੀ ਹੋਣਗੀਆਂ। ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਤੇ ਇਹ ਆਪਦੇ ਧਿਆਨ 'ਚ ਲਿਆਓ ਭਾਈ, ਨਹੀਂ ਬਾਜੀ ਛਡਾਈ ਨਹੀਂ ਜਾਣੀ ਉਹ ਬੰਦੇ ਦੀ। ਬਾਕੀ ਬਾਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਡੇ ਸਾਰੇ ਮਾਨਸਾ ਕਮੇਟੀ ਦੇ ਮੈਂਬਰ ਹਾਜ਼ਰ ਨੇ ਜੀ ਇੱਥੇ। ਇੱਕ ਬਾਈ ਜੀ ਸਾਡਾ ਜਿਹੜਾ ਸਾਡੇ ਮਾਨਸਾ ਜ਼ਿਲ੍ਹੇ ਵਾਲਿਆਂ ਨੂੰ ਇੱਕ ਬੇਨਤੀ ਇਹ ਆ ਵੀ ਜਿਹੜਾ ਵੀ ਸਾਡੀ ਕਮੇਟੀ ਦੇ ਅਸੂਲਾਂ ਤੋਂ ਤੇ ਪੰਜਾਬ ਦੀ ਕਮੇਟੀ ਦੇ ਅਸੂਲਾਂ ਤੋਂ ਕੋਈ ਨਵਾਂ ਰੂਲ ਰੱਖੂ ਜਾਂ ਕਮੇਟੀ ਤੋਂ ਬਾਹਰ ਚੱਲੂ, ਉਹਦੇ ਕਿਸੇ ਵੀ ਅਸੀਂ ਨਫੇ ਨੁਕਸਾਨ ਦੇ ਜ਼ਿੰਮੇਵਾਰ ਨਹੀਂ ਉਹਦੀ ਬਾਜੀ ਦੇ। ਤੇ ਸਾਡੇ ਜਿੰਨੇ ਵੀ ਮਾਨਸਾ ਦੇ ਕਾਪੀ ਵਾਲੇ ਇੰਚਾਰਜ ਨੇ, ਕਾਪੀ ਵਾਲੇ ਬੰਦੇ ਨੇ, ਉਹ ਵੀ ਜੇ ਇਹ ਰੂਲ ਨਹੀਂ ਫਾਲੋ ਕਰਦੇ ਤਾਂ ਕਮੇਟੀ ਉਹਨਾਂ ਪਿੱਛੇ ਵੀ ਕਦੇ ਕੋਈ ਸਟੈਂਡ ਨਹੀਂ ਲਊਗੀ। ਤੇ ਤੀਜੀ ਗੱਲ ਆਪਾਂ ਕੀ ਕਹਿੰਦੇ ਸੀ ਬਾਈ?
ਵੀ ਕਿਸੇ ਦੇ ਨਿੱਜੀ ਮਸਲੇ ਬਾਰੇ।
ਇੱਕ ਕਿਸੇ ਦਾ ਕਬੂਤਰਾਂ ਕੋਈ ਲੈਣ ਦੇਣ, ਕਿਸੇ ਦੇ ਕੋਈ ਦੱਬੇ, ਕਿਸੇ ਦਾ ਕੋਈ ਚੱਕਿਆ ਕਰਿਆ, ਕਮੇਟੀ ਕਿਸੇ ਦੇ ਨਿੱਜੀ ਮਸਲੇ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰੂ ਤੇ ਨਾ ਹੀ ਸਾਡੇ ਕੋਲ ਕੋਈ ਮਸਲਾ ਲੈ ਕੇ ਆਵੇ। ਕਮੇਟੀ ਸਿਰਫ ਬਾਜ਼ੀਆਂ ਚੰਗੀਆਂ ਕਰਾਉਣ ਨੂੰ ਲੈ ਕੇ ਇਹ ਬਣਾਈ ਗਈ ਹੈ।
ਕਬੂਤਰਬਾਜ਼ੀ ਦੇ ਸੁਧਾਰ ਲਈ।
ਕਬੂਤਰਬਾਜ਼ੀ ਸੁਧਾਰ ਲਈ ਬਣਾਈ ਗਈ ਹੈ, ਨਾ ਕਿ ਆਪਾਂ ਕਿਸੇ ਦੇ ਨਿੱਜੀ ਰੰਜਿਸ਼ ਦਾ ਨਿਪਟਾਰਾ ਕਰਨ ਲਈ। ਬਾਕੀ ਠੀਕ ਹੈ ਜੀ, ਸਾਰੇ ਭਰਾਵਾਂ ਸਹਿਮਤੀ ਹੈ? ਠੀਕ ਹੈ ਜੀ, ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਇੱਥੇ ਪਹੁੰਚੇ ਤੇ ਸਾਰੇ ਭਰਾ ਇਹ ਸ਼ੇਅਰ ਕਰ ਦਿਓ ਮਾਨਸਾ ਵਾਲੇ ਗਰੁੱਪਾਂ 'ਚ ਤੇ ਸਾਰੇ ਭਰਾ ਰੂਲ ਫਾਲੋ ਕਰੋ ਤੇ ਜਿਹੜੇ ਪੰਜਾਬ ਕਮੇਟੀ ਦੇ ਰੂਲ ਨੇ ਸਾਰੇ ਭਰਾ ਉਹ ਪੜ੍ਹੋ ਤਾਂ ਕਿ ਸਾਰੇ ਭਰਾਵਾਂ ਦੇ ਧਿਆਨ 'ਚ ਆ ਸਕੇ।
ਤੇ ਅਗਲੀ ਮੀਟਿੰਗ ਹਫ਼ਤਾ ਪਹਿਲਾਂ ਦੱਸ।
ਅਗਲੀ ਮੀਟਿੰਗ ਜਿਹੜੀ ਹੋਊ ਸਾਡੀ, ਉਹ ਹਫ਼ਤਾ ਪਹਿਲਾਂ ਦੱਸ ਦਾਂਗੇ। ਸਾਰੇ ਸਹਿਮਤੀ ਨਾਲ, ਤੇ ਜਿਹੜੇ ਕੋਈ ਨਵਾਂ ਰੂਲ ਜਾਂ ਕੁਝ ਬਣੂਗਾ ਉਹ ਵੀ ਦੱਸ ਦਿਆਂਗੇ।
ਬਾਜੀ ਦਾ ਬੋਲ ਦਿਓ ਬਈ, ਜਿਹਨੇ 24 ਚ